Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਸੀਐਮ Bhagwant Mann ਨੇ ਕਾਨੂੰਨ ਵਿਵਸਥਾ ਨੂੰ ਲੈ ਕੇ ਡੀਜੀਪੀ ਸਮੇਤ ਅਧਿਕਾਰੀ ਨਾਲ ਕੀਤੀ ਅਹਿਮ ਮੀਟਿੰਗ, ਨਸ਼ਿਆਂ ਖਿਲਾਫ ਮੁਹਿੰਮ ਤੇਜ਼ ਕਰਨ ਦੇ ਦਿੱਤੇ ਹੁਕਮ। ਪੰਜਾਬ ਦੀ ਸਿਆਸਤ ਵਿੱਚ ਮਚਾਈ ਹਲਚਲ, ਨਿਤਿਨ ਗਡਕਰੀ ਨਾਲ ਮੁਲਾਕਾਤ ਮਗਰੋਂ ਹੁਣ ਅਮਿਤ ਸ਼ਾਹ ਦੀ ਕੀਤੀ ਤਾਰੀਫ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਵੱਡਾ ਬਿਆਨ, ਕਿਹਾ ਸ਼ਹੀਦੀ ਦਿਹਾੜਿਆਂ ਮੌਕੇ ਪੰਜਾਬ 'ਚ ਬੰਦ ਹੋਣ ਸ਼ਰਾਬ ਦੇ ਠੇਕੇ। ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕਰਨ ਵਾਲੇ ਐਸਐਸਪੀ ਵਿਜੀਲੈਂਸ ਖਿਲਾਫ ਵੱਡਾ ਐਕਸ਼ਨ, ਪੰਜਾਬ ਸਰਕਾਰ ਨੇ ਲਖਵੀਰ ਸਿੰਘ ਨੂੰ ਕੀਤਾ ਸਸਪੈਂਡ। ਘਰ ਵਾਪਸੀ ਦੀਆਂ ਖਬਰਾਂ ਵਿਚਾਲੇ ਬੀਬੀ ਜਗੀਰ ਕੌਰ ਦਾ ਵੱਡਾ ਬਿਆਨ, ਖੁਦ ਕੀਤਾ ਖੁਲਾਸਾ। ਐਮਪੀ ਗੁਰਮੀਤ ਸਿੰਘ ਮੀਤ ਹੇਅਰ ਬਣੇ ਪਿਤਾ, ਘਰਵਾਲੀ ਗੁਰਵੀਨ ਕੌਰ ਨੇ ਪੁੱਤਰ ਨੂੰ ਦਿੱਤਾ ਜਨਮ। ਪੰਜਾਬ ਦੇ ਮੌਸਮ ਸੰਬੰਧੀ ਮੌਸਮ ਵਿਭਾਗ ਨੇ ਦਿੱਤੀ ਅਹਿਮ ਜਾਣਕਾਰੀ, 31 ਦਸੰਬਰ ਤੱਕ ਅਲਰਟ ਕੀਤਾ ਜਾਰੀ। ਵਿਦਿਆਰਥੀਆਂ ਨੂੰ ਲੈ ਕੇ ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਜਾਰੀ ਕੀਤੀ ਸਕਾਲਰਸ਼ਿਪ। ਆਧਾਰ ਕਾਰਡ ਤੋਂ ਲੈ ਕੇ ਕਾਰ ਕੀਮਤਾਂ ਤੱਕ ਨਵੇਂ ਸਾਲ ਤੋਂ ਹੋਣਗੇ ਵੱਡੇ ਬਦਲਾਅ, ਆਮ ਨਾਗਰਿਕਾਂ ਦੀਆਂ ਜੇਬਾਂ ਤੇ ਪਵੇਗਾ ਅਸਰ। ਐਕਸਪਾਇਰ ਹੋਣ ਦੇ 30 ਦਿਨਾਂ ਤੱਕ ਡਰਾਈਵਿੰਗ ਲਾਇਸੈਂਸ ਵੈਧ, ਹਾਈ ਕੋਰਟ ਨੇ ਸੁਣਾਇਆ ਅਹਿਮ ਫੈਸਲਾ। ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਡੀਜੀਪੀ ਸਮੇਤ ਪੰਜਾਬ ਪੁਲਿਸ ਅਤੇ ਸਿਵਲ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਹਾਈ ਲੈਵਲ ਬੈਠਕ ਕੀਤੀ ਹੈ। ਬੈਠਕ 'ਚ ਡੀਜੀਪੀ ਗੌਰਵ ਯਾਦਵ ਸਣੇ ਹੋਰ ਸੀਨੀਅਰ ਅਧਿਕਾਰੀ ਵੀ ਮੌਜੂਦ ਸਨ। ਬੈਠਕ ਦੌਰਾਨ ਅਧਿਕਾਰੀਆਂ ਨੇ ਮੁੱਖ ਮੰਤਰੀ ਨੂੰ ਜਾਣਕਾਰੀ ਦਿੱਤੀ ਹੈ ਕਿ ਪਿਛਲੇ 4 ਸਾਲਾਂ ਵਿੱਚ ਕੁੱਲ 85,418 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਨਾਲ ਹੀ ਵੱਖ-ਵੱਖ ਅਪਰਾਧਾਂ ਦੀ ਰੋਕਥਾਮ ਤੇ ਸੂਬੇ 'ਚ ਕਾਨੂੰਨ ਵਿਵਸਥਾ ਬਣਾਏ ਰੱਖਣ ਲਈ ਕੀਤੀਆਂ ਗਈਆਂ ਕੋਸ਼ਿਸ਼ਾਂ ਦੀ ਵੀ ਸਮੀਖਿਆ ਕੀਤੀ ਗਈ ਹੈ। ਸੀਐਮ Bhagwant Mann ਨੇ ਅਧਿਕਾਰੀਆਂ ਨੂੰ ਹੁਕਮ ਦਿੱਤੇ ਹਨ ਕਿ ਜਨਤਾ ਦੀ ਸੁਰੱਖਿਆ ਸਭ ਤੋਂ ਉੱਪਰ ਹੈ ਤੇ ਸਾਰੇ ਮਾਮਲਿਆਂ ਵਿੱਚ ਨਿਰਪੱਖ ਅਤੇ ਸਮੇਂ 'ਤੇ ਕਾਰਵਾਈ ਨਿਸ਼ਚਿਤ ਕੀਤੀ ਜਾਵੇ। ਉਹਨਾਂ ਨੇ ਪੁਲਿਸ ਅਤੇ ਪ੍ਰਸ਼ਾਸਨਿਕ ਤੰਤਰ ਨੂੰ ਹੋਰ ਵੱਧ ਪ੍ਰਭਾਵਸ਼ਾਲੀ ਬਣਾਉਣ ਲਈ ਨਵੀਆਂ ਰਣਨੀਤੀਆਂ 'ਤੇ ਕੰਮ ਕਰਨ ਦਾ ਸੁਝਾਅ ਵੀ ਦਿੱਤਾ। ਬੈਠਕ ਵਿੱਚ ਅਪਰਾਧ ਕੰਟਰੋਲ, ਸਾਈਬਰ ਅਪਰਾਧ, ਨਸ਼ੇ 'ਤੇ ਕੰਟਰੋਲ ਅਤੇ ਹੋਰ ਅਪਰਾਧਿਕ ਗਤੀਵਿਧੀਆਂ ਦੀ ਰੋਕਥਾਮ 'ਤੇ ਖਾਸ ਧਿਆਨ ਦੇਣ 'ਤੇ ਜ਼ੋਰ ਦਿੱਤਾ ਗਿਆ ਹੈ। ਪੰਜਾਬ ਦੀ ਸਿਆਸਤ ਵਿੱਚ ਇੱਕ ਵਾਰ ਫਿਰ ਵੱਡਾ ਧਮਾਕਾ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਨਵਜੋਤ ਕੌਰ ਸਿੱਧੂ ਵੱਲੋਂ ਸੋਸ਼ਲ ਮੀਡੀਆ 'ਤੇ ਪਾਈ ਗਈ ਇੱਕ ਤਾਜ਼ਾ ਪੋਸਟ ਨੇ ਸਿਆਸੀ ਗਲਿਆਰਿਆਂ ਵਿੱਚ ਨਵੀਂ ਚਰਚਾ ਛੇੜ ਦਿੱਤੀ ਹੈ, ਜਿਸ ਵਿੱਚ ਉਹਨਾਂ ਨੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੀਆਂ ਰੱਜ ਕੇ ਤਾਰੀਫਾਂ ਕੀਤੀਆਂ ਹਨ। ਦਰਅਸਲ ਨਵਜੋਤ ਕੌਰ ਸਿੱਧੂ ਨੇ ਪੰਜਾਬ ਵਿੱਚ ਮਾਈਨਿੰਗ ਅਤੇ ਜੰਗਲਾਤ ਹੇਠ ਘਟ ਰਹੀ ਜ਼ਮੀਨ ਦੇ ਮੁੱਦੇ 'ਤੇ ਕੇਂਦਰ ਸਰਕਾਰ ਵੱਲੋਂ ਕੀਤੀ ਜਾ ਰਹੀ ਕਾਰਵਾਈ ਲਈ ਅਮਿਤ ਸ਼ਾਹ ਦਾ ਧੰਨਵਾਦ ਕੀਤਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਦੀ ਵੀ ਸ਼ਲਾਘਾ ਕੀਤੀ ਹੈ। ਇਸ ਤੋਂ ਪਹਿਲਾਂ ਨਵਜੋਤ ਕੌਰ ਸਿੱਧੂ ਨੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਨਾਲ ਮੁਲਾਕਾਤ ਵੀ ਕੀਤੀ ਸੀ ਤੇ ਹੁਣ ਉਹਨਾਂ ਦੀ ਵੀ ਰੱਜ ਕੇ ਤਾਰੀਫ ਕੀਤੀ ਸੀ। ਇਹਨਾਂ ਤਾਰੀਫਾਂ ਤੋਂ ਬਾਅਦ ਇਹ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਹਨ ਕਿ ਸਿੱਧੂ ਜੋੜਾ ਭਾਜਪਾ ਵਿੱਚ ਵਾਪਸੀ ਦੀ ਤਿਆਰੀ ਕਰ ਰਿਹਾ ਹੋ ਸਕਦਾ ਹੈ। ਦੱਸ ਦਈਏ ਕਿ ਨਵਜੋਤ ਕੌਰ ਸਿੱਧੂ ਪਹਿਲਾਂ ਹੀ ਕਾਂਗਰਸ ਪਾਰਟੀ ਤੋਂ ਸਸਪੈਂਡ ਚੱਲ ਰਹੇ ਹਨ।
ਅਤੇ ਉਹ ਪੰਜਾਬ ਕਾਂਗਰਸ ਦੇ ਮੌਜੂਦਾ ਪ੍ਰਧਾਨ ਨੂੰ ਵੀ ਪ੍ਰਧਾਨ ਮੰਨਣ ਤੋਂ ਇਨਕਾਰ ਕਰ ਚੁੱਕੇ ਹਨ। ਹਾਲ ਹੀ 'ਚ ਉਹਨਾਂ ਦੇ ਮੁੱਖ ਮੰਤਰੀ ਦੀ ਕੁਰਸੀ ਲਈ 500 ਕਰੋੜ ਵਾਲੇ ਬਿਆਨ ਤੋਂ ਸਿਆਸਤ ਕਾਫੀ ਭਖ ਗਈ ਸੀ ਅਤੇ ਪਾਰਟੀ ਵੱਲੋਂ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਸੀ। ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸ਼ਹੀਦੀ ਸਭਾ ਦੇ ਅਖੀਰਲੇ ਦਿਨ ਸਜਾਏ ਗਏ ਨਗਰ ਕੀਰਤਨ ਦੌਰਾਨ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵਿਸ਼ੇਸ਼ ਤੌਰ 'ਤੇ ਸ਼ਾਮਿਲ ਹੋਏ। ਇਸ ਦੌਰਾਨ ਉਹਨਾਂ ਨੇ ਸ਼ਹੀਦੀ ਸਮਾਗਮ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਸ਼ਹੀਦੀ ਦਿਹਾੜਿਆਂ ਮੌਕੇ ਪੰਜਾਬ ਭਰ 'ਚ ਸ਼ਰਾਬ ਦੇ ਠੇਕੇ ਬੰਦ ਕਰਨੇ ਚਾਹੀਦੇ ਹਨ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਸ਼ਹੀਦੀ ਦਿਹਾੜਿਆਂ ਮੌਕੇ ਪੰਜਾਬ ਸਰਕਾਰ ਵੱਲੋਂ ਪੂਰੇ ਸੂਬੇ ਦੇ ਠੇਕੇ ਬੰਦ ਕਰਕੇ ਡਰਾਈ ਡੇ ਐਲਾਨ ਕੀਤਾ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ 'ਚ ਸ਼ਰਾਬ ਦੇ ਠੇਕੇ ਮੁਕੰਮਲ ਤੌਰ 'ਤੇ ਬੰਦ ਹੋਣੇ ਚਾਹੀਦੇ ਹਨ। ਅੰਮ੍ਰਿਤਸਰ ਦੇ ਐਸਐਸਪੀ ਵਿਜੀਲੈਂਸ ਲਖਵੀਰ ਸਿੰਘ ਨੂੰ ਪੰਜਾਬ ਸਰਕਾਰ ਨੇ ਮੁਅੱਤਲ ਕਰ ਦਿੱਤਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਕਾਰਵਾਈ ਇੱਕ ਸੀਨੀਅਰ ਆਈਏਐਸ ਅਧਿਕਾਰੀ ਦੀ ਸ਼ਿਕਾਇਤ 'ਤੇ ਕੀਤੀ ਗਈ ਹੈ। ਵੇਰਵਿਆਂ ਅਨੁਸਾਰ ਇਹ ਕਾਰਵਾਈ ਚੰਡੀਗੜ੍ਹ ਤੋਂ ਜਾਰੀ ਕੀਤੇ ਹੁਕਮਾਂ ਅਨੁਸਾਰ ਗ੍ਰਹਿ ਵਿਭਾਗ ਪੰਜਾਬ ਵੱਲੋਂ ਕੀਤੀ ਗਈ ਹੈ। ਜਾਣਕਾਰੀ ਅਨੁਸਾਰ ਲਖਵੀਰ ਸਿੰਘ ਨੂੰ ਇਸੇ ਸਾਲ ਮਾਰਚ ਮਹੀਨੇ 'ਚ ਐਸਐਸਪੀ ਵਿਜੀਲੈਂਸ ਲਗਾਇਆ ਗਿਆ ਸੀ। ਸਿਰਫ 9 ਮਹੀਨਿਆਂ ਦੇ ਵਕਫੇ ਦੌਰਾਨ ਹੀ ਭ੍ਰਿਸ਼ਟਾਚਾਰ ਦੇ ਦੋਸ਼ਾਂ ਤਹਿਤ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ ਹੈ। ਜਦੋਂ ਇਸ ਕਾਰਵਾਈ ਬਾਰੇ ਐਸਐਸਪੀ ਲਖਵੀਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਵੀ ਆਪਣੀ ਮੁਅੱਤਲੀ ਬਾਰੇ ਪਤਾ ਲੱਗਾ ਸੀ, ਪਰ ਇਸ ਫੈਸਲੇ ਦੇ ਪਿੱਛੇ ਦੇ ਕਾਰਨਾਂ ਤੋਂ ਅਣਜਾਣ ਸਨ। ਉਹਨਾਂ ਨੇ ਕਿਹਾ ਕਿ ਮੈਨੂੰ ਅਜੇ ਤੱਕ ਕੋਈ ਅਧਿਕਾਰਿਤ ਆਦੇਸ਼ ਨਹੀਂ ਮਿਲੇ ਹਨ, ਇਸ ਲਈ ਮੈਂ ਹੋਰ ਟਿੱਪਣੀ ਨਹੀਂ ਕਰ ਸਕਦਾ। ਸੂਤਰਾਂ ਮੁਤਾਬਿਕ ਇਹ ਮਾਮਲਾ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਵਿੱਚ 55 ਕਰੋੜ ਦੇ ਟੈਂਡਰ ਨਾਲ ਜੁੜਿਆ ਹੋਇਆ ਹੈ। ਦੋਸ਼ ਹਨ ਕਿ ਸੀਵਰੇਜ ਅਤੇ ਸਟਰੀਟ ਲਾਈਟਾਂ ਆਦਿ ਵਿਕਾਸ ਕਾਰਜਾਂ ਲਈ ਜਾਰੀ ਕੀਤੇ ਗਏ ਕਰੋੜਾਂ ਰੁਪਏ ਬਿਨਾਂ ਕੰਮ ਕੀਤੇ ਹੀ ਵੰਡ ਦਿੱਤੇ ਗਏ ਸਨ। ਲਖਵੀਰ ਸਿੰਘ ਇਸ ਮਾਮਲੇ ਦੀ ਜਾਂਚ ਕਰ ਰਹੇ ਸਨ, ਪਰ ਉਹਨਾਂ ਦੀ ਜਾਂਚ 'ਤੇ ਸਵਾਲ ਉੱਠ ਰਹੇ ਸਨ। ਪੁਲਿਸ ਸੂਤਰਾਂ ਅਨੁਸਾਰ ਇਸ ਮਾਮਲੇ 'ਚ ਚਹੇਤਿਆਂ ਨੂੰ ਠੇਕੇ ਦਿਵਾਉਣ ਵਿੱਚ ਇੱਕ ਸਮਾਜ ਸੇਵੀ ਦੀ ਭੂਮਿਕਾ ਵੀ ਸ਼ੱਕੀ ਮੰਨੀ ਜਾ ਰਹੀ ਹੈ ਤੇ ਉਸ 'ਤੇ ਵੀ ਕਾਰਵਾਈ ਕੀਤੀ ਗਈ ਹੈ। ਅੰਮ੍ਰਿਤਸਰ ਵਿੱਚ ਭ੍ਰਿਸ਼ਟ ਪੁਲਿਸ ਅਧਿਕਾਰੀ ਖਿਲਾਫ ਇਹ ਦੂਜੀ ਵੱਡੀ ਕਾਰਵਾਈ ਹੈ। ਇਸ ਤੋਂ ਕਰੀਬ 2 ਮਹੀਨੇ ਪਹਿਲਾਂ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਮਨਿੰਦਰ ਸਿੰਘ ਨੂੰ ਵੀ ਮੁਅੱਤਲ ਕੀਤਾ ਗਿਆ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਅਤੇ ਸਾਬਕਾ ਮੰਤਰੀ ਬੀਬੀ ਜਗੀਰ ਕੌਰ ਨੇ ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਦਾ ਘਰ ਸਿਰਫ ਤੇ ਸਿਰਫ ਪੰਥ ਹੈ ਤੇ ਉਹ ਹੋਰ ਕਿਧਰੇ ਨਹੀਂ ਜਾ ਰਹੀ। ਉਹਨਾਂ ਨੇ ਕਿਹਾ ਕਿ ਮੀਡੀਆ 'ਚ ਘਰ ਵਾਪਸੀ ਦੀਆਂ ਖਬਰਾਂ ਝੂਠ ਦਾ ਪੁਲੰਦਾ ਹਨ। ਉਹਨਾਂ ਨੇ ਕਿਹਾ ਕਿ ਮੈਂ ਜਨਮੀ ਪੰਥ ਪਰਿਵਾਰ ਵਿੱਚ ਹਾਂ ਤੇ ਸਦਾ ਸ਼੍ਰੀ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਰਹੀ ਹਾਂ। ਬੀਬੀ ਜਗੀਰ ਕੌਰ ਨੇ ਕਿਹਾ ਕਿ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਨੂੰ ਮੰਨਦਾ ਹੈ ਤੇ ਉਸ ਦੀ ਮਰਿਆਦਾ ਦਾ ਸਨਮਾਨ ਕਰਦਾ ਹੈ, ਮੈਂ ਉਸ ਨਾਲ ਹਾਂ, ਮੈਂ ਕਿਸੇ ਵਿਅਕਤੀ ਵਿਸ਼ੇਸ਼ ਨਾਲ ਨਹੀਂ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਪਰਿਵਾਰ 1920 ਤੋਂ ਪੰਥ ਨਾਲ ਖੜ੍ਹਾ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਛਤਰ ਛਾਇਆ ਹੇਠ ਚੱਲ ਰਿਹਾ ਹੈ। ਉਹਨਾਂ ਤੋਂ ਜਦੋਂ ਅਕਾਲੀ ਦਲ ਪੁਨਰ ਸੁਰਜੀਤ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਉਹ ਚੜ੍ਹਦੀ ਕਲਾ 'ਚ ਹਨ, ਕੋਈ ਮਤਭੇਦ ਨਹੀਂ, ਉਹ ਚੱਟਾਨ ਵਾਂਗ ਖੜ੍ਹੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਤੱਕ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਨਹੀਂ ਹੁੰਦੀ ਤੇ ਹੰਕਾਰ ਨਹੀਂ ਛੱਡਦੇ, ਉਦੋਂ ਤੱਕ ਕੁਝ ਨਹੀਂ ਬਣੇਗਾ, ਕਿਉਂਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਕੋਈ ਵੀ ਵੱਡਾ ਨਹੀਂ ਹੈ। ਬਰਨਾਲਾ ਤੋਂ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਦੇ ਘਰ ਕਿਲਕਾਰੀਆਂ ਗੂੰਜੀਆਂ ਹਨ। ਮੀਤ ਹੇਅਰ ਪਿਤਾ ਬਣ ਗਏ ਹਨ। ਉਹਨਾਂ ਦੀ ਪਤਨੀ ਗੁਰਵੀਨ ਕੌਰ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ ਹੈ। ਮਿਲੀ ਜਾਣਕਾਰੀ ਮੁਤਾਬਿਕ ਬੀਤੇ ਦਿਨੀਂ ਸਵੇਰੇ ਮੋਹਾਲੀ ਦੇ ਹਸਪਤਾਲ ਵਿੱਚ ਗੁਰਵੀਨ ਕੌਰ ਨੇ ਪੁੱਤਰ ਨੂੰ ਜਨਮ ਦਿੱਤਾ ਹੈ। ਗੁਰਮੀਤ ਸਿੰਘ ਮੀਤ ਹੇਅਰ ਸਾਲ 2024 ਵਿੱਚ ਸੰਗਰੂਰ ਤੋਂ ਸੰਸਦ ਮੈਂਬਰ ਚੁਣੇ ਗਏ ਸਨ। ਇਸ ਤੋਂ ਪਹਿਲਾਂ ਉਹ ਦੋ ਵਾਰੀ ਪੰਜਾਬ ਵਿਧਾਨ ਸਭਾ ਵਿੱਚ ਬਰਨਾਲਾ ਤੋਂ ਵਿਧਾਇਕ ਰਹੇ ਹਨ। 2017 ਅਤੇ 2022 ਵਿੱਚ ਜਿੱਤ ਦਰਜ ਕੀਤੀ। ਉਹਨਾਂ ਨੇ ਪੰਜਾਬ ਸਰਕਾਰ ਵਿੱਚ ਕੈਬਨਿਟ ਮੰਤਰੀ ਵਜੋਂ ਵੀ ਕੰਮ ਕੀਤਾ ਹੈ। ਪੰਜਾਬ ਵਿੱਚ ਸੀਤ ਲਹਿਰ ਅਤੇ ਸੰਘਣੀ ਧੁੰਦ ਦਾ ਕਹਿਰ ਲਗਾਤਾਰ ਵੱਧਦਾ ਜਾ ਰਿਹਾ ਹੈ। ਪੰਜਾਬ ਵਿੱਚ ਪੈ ਰਹੀ ਸੰਘਣੀ ਧੁੰਦ ਦੇ ਦਰਮਿਆਨ ਮੌਸਮ ਵਿਭਾਗ ਨੇ ਵੱਡੀ ਅਪਡੇਟ ਸਾਂਝੀ ਕੀਤੀ ਹੈ। ਮੌਸਮ ਵਿਭਾਗ ਵੱਲੋਂ ਪੰਜਾਬ ਦੇ ਮੌਸਮ ਨੂੰ ਲੈ ਕੇ 31 ਦਸੰਬਰ ਤੱਕ ਭਵਿੱਖਬਾਣੀ ਕੀਤੀ ਗਈ ਹੈ। ਤਾਜ਼ਾ ਜਾਣਕਾਰੀ ਮੁਤਾਬਿਕ ਵਿਭਾਗ ਨੇ 5 ਦਿਨਾਂ ਲਈ ਸੂਬੇ ਵਿੱਚ ਸੀਤ ਲਹਿਰ ਦਾ ਔਰੇਂਜ ਅਤੇ ਯੈਲੋ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਦੇ ਅਨੁਸਾਰ ਅੱਜ ਤੇ ਕੱਲ੍ਹ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣਾ, ਬਰਨਾਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ ਤੇ ਮੋਹਾਲੀ ਵਿੱਚ ਕੁਝ ਥਾਵਾਂ 'ਤੇ ਬਹੁਤ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਹੈ। ਇਹਨਾਂ ਜ਼ਿਲ੍ਹਿਆਂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ। ਅੰਮ੍ਰਿਤਸਰ, ਤਰਨਤਾਰਨ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣਾ, ਸੰਗਰੂਰ, ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਵਿੱਚ ਕੁਝ ਥਾਵਾਂ 'ਤੇ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਹੈ। ਮੌਸਮ ਖੁਸ਼ਕ ਰਹਿਣ ਦੀ ਉਮੀਦ ਹੈ। ਇਹਨਾਂ ਜ਼ਿਲ੍ਹਿਆਂ ਵਿੱਚ ਯੈਲੋ ਅਲਰਟ ਜਾਰੀ ਰਹੇਗਾ। ਮੁੱਖ ਮੰਤਰੀ Bhagwant Mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਦੇ ਪਿਛੜੇ ਵਰਗਾਂ ਨੂੰ ਸਮਾਜ ਦੀ ਮੁੱਖ ਧਾਰਾ ਨਾਲ ਜੋੜਨ ਅਤੇ ਉਹਨਾਂ ਨੂੰ ਸਿੱਖਿਆ ਦੇ ਰਾਹੀਂ ਆਤਮ ਨਿਰਭਰ ਬਣਾਉਣ ਲਈ ਲਗਾਤਾਰ ਇਤਿਹਾਸਿਕ ਕਦਮ ਚੁੱਕ ਰਹੀ ਹੈ। ਇਹ ਪ੍ਰਗਟਾਵਾ ਸਮਾਜਿਕ ਨਿਆਂ, ਅਧਿਕਾਰਤਾ ਅਤੇ ਘੱਟ ਗਿਣਤੀ ਮੰਤਰੀ ਡਾਕਟਰ ਬਲਜੀਤ ਕੌਰ ਨੇ ਕੀਤਾ ਹੈ। ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਅਨੁਸੂਚਿਤ ਜਾਤੀਆਂ ਦੇ ਵਿਦਿਆਰਥੀਆਂ ਲਈ ਚੱਲ ਰਹੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਅਧੀਨ ਹੁਣ ਤੱਕ 4.77 ਕਰੋੜ ਦੀ ਰਾਸ਼ੀ ਜਾਰੀ ਕੀਤੀ ਜਾ ਚੁੱਕੀ ਹੈ, ਤਾਂ ਜੋ ਕੋਈ ਵੀ ਵਿਦਿਆਰਥੀ ਆਰਥਿਕ ਤੰਗੀ ਕਾਰਨ ਆਪਣੀ ਪੜ੍ਹਾਈ ਤੋਂ ਵਾਂਝਾ ਨਾ ਰਹੇ। ਨਵੇਂ ਸਾਲ 2026 ਤੋਂ ਬਹੁਤ ਸਾਰੇ ਬਦਲਾਅ ਦੇਖਣ ਨੂੰ ਮਿਲਣਗੇ। ਇਸ ਸਾਲ ਬਹੁਤ ਸਾਰੇ ਆਰਥਿਕ ਨਿਯਮ ਬਦਲੇ ਜਾਣਗੇ, ਜਿਨ੍ਹਾਂ ਦਾ ਅਸਰ ਸਿੱਧਾ ਆਮ ਨਾਗਰਿਕਾਂ ਦੀਆਂ ਜੇਬਾਂ 'ਤੇ ਪਵੇਗਾ। ਨਵੇਂ ਨਿਯਮ ਸਾਲ ਦੇ ਪਹਿਲੇ ਮਹੀਨੇ ਜਨਵਰੀ 'ਚ ਲਾਗੂ ਹੋਣਗੇ। ਇਹਨਾਂ 'ਚ ਐਲਪੀਜੀ ਗੈਸ, ਪੈਨ ਅਤੇ ਆਧਾਰ ਸਣੇ ਹੋਰ ਬਹੁਤ ਸਾਰੀਆਂ ਚੀਜ਼ਾਂ ਸ਼ਾਮਿਲ ਹਨ।
ਨਵੇਂ ਸਾਲ ਵਿੱਚ UPI sim ਅਤੇ ਮੈਸੇਜਿੰਗ ਨਿਯਮਾਂ ਵਿੱਚ ਬਦਲਾਅ ਦੇਖਣ ਨੂੰ ਮਿਲਣਗੇ। ਇਸ ਸੰਬੰਧੀ UPI ਅਤੇ ਡਿਜੀਟਲ ਭੁਗਤਾਨਾਂ ਨਾਲ ਸੰਬੰਧਿਤ ਨਿਯਮ ਸਖਤ ਕੀਤੇ ਜਾਣਗੇ। ਧੋਖਾਧੜੀ ਨੂੰ ਰੋਕਣ ਲਈ ਸਿਮ ਵੈਰੀਫਿਕੇਸ਼ਨ ਨਿਯਮਾਂ ਨੂੰ ਹੋਰ ਸਖਤ ਕੀਤਾ ਜਾਵੇਗਾ। ਧੋਖਾਧੜੀ ਨੂੰ ਘਟਾਉਣ ਲਈ ਕੁਝ ਐਪਸ ਜਿਵੇਂ ਕਿ WhatsApp ਅਤੇ ਟੈਲੀਗ੍ਰਾਮ ਨੂੰ ਸੀਮਿਤ ਕਰਨ ਦੀਆਂ ਯੋਜਨਾਵਾਂ ਵੀ ਹਨ। ਇਸ ਤੋਂ ਇਲਾਵਾ ਪੈਨ ਅਤੇ ਆਧਾਰ ਨੂੰ ਲਿੰਕ ਕਰਨ ਦੀ ਆਖਰੀ ਮਿਤੀ ਇਸ ਦਸੰਬਰ ਵਿੱਚ ਖਤਮ ਹੋ ਜਾਵੇਗੀ। ਜੇਕਰ ਉਹ ਲਿੰਕ ਨਹੀਂ ਕੀਤੇ ਜਾਂਦੇ ਹਨ ਤਾਂ ਉਹ 1 ਜਨਵਰੀ ਤੋਂ ਇਨਐਕਟਿਵ ਹੋ ਜਾਣਗੇ। ਇਹ ਤੁਹਾਨੂੰ ITR refund, ਰਸੀਦਾਂ ਅਤੇ ਬੈਂਕਿੰਗ ਲਾਭ ਪ੍ਰਾਪਤ ਕਰਨ ਤੋਂ ਰੋਕ ਦੇਵੇਗਾ। ਤੁਸੀਂ ਸਰਕਾਰੀ ਯੋਜਨਾਵਾਂ ਦੇ ਲਾਭ ਤੋਂ ਵੀ ਵਾਂਝੇ ਰਹਿ ਜਾਓਗੇ। ਸਰਕਾਰ ਇਸ ਸਾਲ ITR ਨਿਯਮਾਂ ਨੂੰ ਵੀ ਬਦਲਣ ਲਈ ਤਿਆਰ ਹੈ। ਨਵਾਂ ਆਮਦਨ ਟੈਕਸ ਐਕਟ 2025 ਅਪ੍ਰੈਲ ਵਿੱਚ ਲਾਗੂ ਕੀਤਾ ਜਾਵੇਗਾ। ਇਸ ਦੇ ਨਾਲ ਹੀ ਬੈਂਕਿੰਗ ਪ੍ਰਣਾਲੀ ਵਿੱਚ ਇੱਕ ਹੋਰ ਬਦਲਾਅ ਲਾਗੂ ਕੀਤਾ ਜਾਵੇਗਾ। SBI, Punjab national bank ਅਤੇ HDFC bank ਵਿੱਚ ਕਰਜ਼ੇ ਦੀਆਂ ਦਰਾਂ ਘਟਾਈਆਂ ਜਾਣਗੀਆਂ। ਇਹ ਫੈਸਲਾ 1 ਜਨਵਰੀ ਤੋਂ ਲਾਗੂ ਹੋਵੇਗਾ। ਨਤੀਜੇ ਵਜੋਂ ਨਵੀਆਂ ਫਿਕਸ ਡਿਪੋਜ਼ਿਟ ਵਿਆਜ ਦਰਾਂ ਜਨਵਰੀ ਤੋਂ ਲਾਗੂ ਕੀਤੀਆਂ ਜਾਣਗੀਆਂ। ਉੱਥੇ ਹੀ LPG cylinder ਦੀਆਂ ਕੀਮਤਾਂ ਵਿੱਚ ਵੀ ਬਦਲਾਅ ਦੇਖਣ ਨੂੰ ਮਿਲਣਗੇ। 1 ਜਨਵਰੀ ਤੋਂ LPG ਦੀਆਂ ਦਰਾਂ ਵੱਧ ਜਾਂ ਘੱਟ ਸਕਦੀਆਂ ਹਨ। ਇਸ ਦਾ ਤੁਹਾਡੇ ਬਜਟ 'ਤੇ ਅਸਰ ਪਵੇਗਾ। ਜਨਵਰੀ 2026 ਤੋਂ ਸਰਕਾਰੀ ਕਰਮਚਾਰੀਆਂ ਨੂੰ ਅੱਠਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਆਧਾਰ 'ਤੇ ਤਨਖਾਹ ਮਿਲ ਸਕਦੀ ਹੈ। ਇਸ ਤੋਂ ਇਲਾਵਾ ਕਿਸਾਨਾਂ ਨੂੰ ਨਵੀਂ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦਾ ਲਾਭ ਲੈਣ ਲਈ ਇੱਕ ਨਵੀਂ ਵਿਲੱਖਣ ID ਦਿੱਤੀ ਜਾਵੇਗੀ। ਇਸ ਯੋਜਨਾ ਦੇ ਤਹਿਤ ਸਰਕਾਰ ਫਸਲ ਬੀਮਾ ਯੋਜਨਾ ਦੇ ਤਹਿਤ ਦਰਜ ਸ਼ਿਕਾਇਤਾਂ, ਜਿਵੇਂ ਕਿ ਜੰਗਲੀ ਜਾਨਵਰਾਂ ਦੁਆਰਾ ਫਸਲਾਂ ਦੇ ਨੁਕਸਾਨ ਨੂੰ ਕਵਰ ਕਰੇਗੀ।
ਸਰਕਾਰ ਦਾ ਇੱਕ ਵੱਡਾ ਡਿਸੀਜਨ ਹੈ ਮੁੱਖ ਮੰਤਰੀ ਸਾਹਿਬ ਦਾ। ਅਸੀਂ ਹਮੇਸ਼ਾ ਹੀ ਕੋਈ ਵੀ ਕੇਸ ਜਿਹੜਾ ਕੋਈ ਲੋਕ ਵਿਰੋਧੀ ਆ ਜਾਂ ਸਟੇਟ ਵਿਰੋਧੀ ਆ, ਕੋਈ ਵੀ ਅਧਿਕਾਰੀ ਇਦਾਂ ਦਾ ਕੋਈ ਕੰਮ ਕਰਦਾ, ਉਹਦੇ ਖਿਲਾਫ ਸਰਕਾਰ ਹਮੇਸ਼ਾ ਹੀ ਕਾਰਵਾਈ ਕਰਦੀ ਹੈ। ਅੱਜ ਵੀ ਮੈਨੂੰ ਪਤਾ ਲੱਗਾ ਕਿ ਐਸਪੀ ਵਿਜੀਲੈਂਸ ਸਰਦਾਰ ਲਖਵੀਰ ਸਿੰਘ ਜਿਹੜੇ, ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਹੋਈ ਹੈ। ਲਾਜ਼ਮੀ ਉਹਨਾਂ ਨੇ ਕੋਈ ਇਦਾਂ ਦਾ ਜਿਹੜਾ ਕੋਈ ਇਦਾਂ ਦੀ ਗਲਤੀ ਉਹਨਾਂ ਕੋਲ ਹੋਈ ਹੋਊਗੀ ਜਿਹਦੀ ਉਹਨਾਂ ਨੂੰ ਸਜ਼ਾ ਮਿਲੀ ਆ। ਸੋ ਸਾਡੀ ਸਰਕਾਰ ਕਦੇ ਵੀ ਨਾ ਤਾਂ ਕਰਪਸ਼ਨ ਨੂੰ ਬਰਦਾਸ਼ਤ ਕਰਦੀ ਹੈ, ਨਾ ਕੋਈ ਇਦਾਂ ਦਾ ਕਿ ਜਿਹੜੇ ਲੋਕਾਂ ਦੇ ਖਿਲਾਫ ਕੋਈ ਫੈਸਲੇ ਅਧਿਕਾਰੀ ਕਰ ਦਿੰਦੇ ਆ, ਨਾ ਕੋਈ ਇਦਾਂ ਦੇ ਫੈਸਲੇ ਨੂੰ ਜਿਹੜਾ ਸਵੀਕਾਰ ਕਰਦੀ ਹੈ। ਸੋ ਹਾਲੇ ਮੇਰੇ ਕੋਲ ਡਿਟੇਲ ਨਹੀਂ ਆਈ ਕਿ ਉਹਨਾਂ ਨੂੰ ਕਿਹੜੇ ਕੇਸ ਦੇ ਵਿੱਚ ਕੀ ਕੀਤਾ ਹੈ, ਡਿਟੇਲ ਤਾਂ ਮੇਰੇ ਕੋਲ ਨਹੀਂ ਆਈ, ਪਰ ਮੈਨੂੰ ਪਤਾ ਕਿ ਮੇਰੇ ਮੁੱਖ ਮੰਤਰੀ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਕਦੀ ਵੀ ਗਲਤ ਕੰਮ ਨਹੀਂ ਕਰਦੇ। ਜਿਹੜਾ ਅਧਿਕਾਰੀ ਕੋਈ ਗਲਤ ਕੰਮ ਕਰਦਾ, ਉਹਦੇ ਖਿਲਾਫ ਜਿਹੜੀ ਕਾਰਵਾਈ ਇਦਾਂ ਹੀ ਜਿਹੜੀ ਪਹਿਲਾਂ ਵੀ ਹੋਈ ਆ, ਅੱਗੇ ਵੀ ਹੋਊਗੀ, ਕਿਉਂਕਿ ਲੋਕਾਂ ਲਈ ਅਸੀਂ ਜਵਾਬਦੇਹ ਹਾਂ।
ਲੋਕਾਂ ਨੂੰ ਕਹਿ ਕੇ ਆਏ ਹਾਂ ਕਿ ਚੰਗਾ ਪ੍ਰਸ਼ਾਸਨ ਦਿਆਂਗੇ, ਅਸੀਂ ਚੰਗਾ ਪ੍ਰਸ਼ਾਸਨ ਜਿਹੜਾ ਉਹ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦਾ।
ਅੱਜ ਦੀ ਜਿਹੜੀ ਆਪਣੀ ਪ੍ਰੈਸ ਕਾਨਫਰੰਸ ਹੈਗੀ ਹੈ, ਇਹ ਇਸ ਸੰਦਰਭ ਦੇ ਵਿੱਚ ਰੱਖੀ ਗਈ ਹੈ ਕਿ ਕੱਲ 26 ਤੇ 27 ਦਸੰਬਰ ਦੀ ਜਿਹੜੀ ਇੰਟਰਵੀਨਿੰਗ ਨਾਈਟ ਹੈਗੀ ਹੈ, ਉਹਦੇ 'ਚ ਇਲੀਗਲ ਮਾਈਨਿੰਗ ਦੇ ਉੱਪਰ ਇੱਕ ਕ੍ਰੈਕਡਾਊਨ ਮੋਹਾਲੀ ਡਿਸਟ੍ਰਿਕਟ ਪੁਲਿਸ ਵੱਲੋਂ ਕੀਤਾ ਗਿਆ ਹੈ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਣ ਠੰਡ ਵੱਧਦੀ ਜਾ ਰਹੀ ਹੈ, ਧੁੰਦਾਂ ਹੁੰਦੀਆਂ, ਉਹਦੇ 'ਚ ਬਹੁਤ ਅਲੱਗ-ਅਲੱਗ ਜਗ੍ਹਾ ਤੇ ਜਿਹੜੇ ਜਿਹੜੇ ਜਿੱਥੇ ਆਪਣਾ ਚਾਹੇ ਮਾਜਰੀ ਬਲਾਕ ਹੋਵੇ ਜਾਂ ਡੇਰਾਬੱਸੀ ਬਲਾਕ ਹੋਵੇ, ਉੱਥੇ ਨਜਾਇਜ਼ ਮਾਈਨਿੰਗ ਦੀਆਂ ਸ਼ਿਕਾਇਤਾਂ ਡੇਲੀ ਆ ਰਹੀਆਂ ਸੀਗੀਆਂ। ਤਾਂ ਇੱਕ ਕੋਆਰਡੀਨੇਟਿਡ ਐਫਰਟ ਕਰਕੇ ਮੋਹਾਲੀ ਪੁਲਿਸ ਨੇ ਪਲੈਨਿੰਗ ਦੇ ਤਹਿਤ, ਜਿਹਦੇ 'ਚ ਕਿ ਤਿੰਨ ਚਾਰ ਸਾਡੇ ਐਸਪੀ ਸਾਹਿਬਾਨ, 6 ਡੀਐਸਪੀ ਤੇ 8 ਦੇ ਕਰੀਬ ਐਸਐਚਓਜ਼ ਔਰ 250 ਦੇ ਕਰੀਬ ਮੁਲਾਜ਼ਮਾਂ ਨੇ ਕੱਲ ਰਾਤ ਅਲੱਗ-ਅਲੱਗ ਜਗ੍ਹਾ ਤੇ ਰੇਡ ਕੀਤਾ ਤੇ ਉਹਦੇ ਵਿੱਚ ਜਿਹੜੀਆਂ ਹੈਗੀਆਂ ਟੋਟਲ 20 ਐਫਆਈਆਰ ਦਰਜ ਕੀਤੀਆਂ ਗਈਆਂ ਜੀ, ਜਿਹਦੇ 'ਚ 7 ਮਾਜਰੀ ਪੁਲਿਸ ਸਟੇਸ਼ਨ 'ਚ, 3 ਮੁੱਲਾਂਪੁਰ, 1 ਸਿਟੀ ਕੁਰਾਲੀ, 1 ਸਦਰ ਕੁਰਾਲੀ, 1 ਹੰਡੇਸਰਾ, 2 ਡੇਰਾਬੱਸੀ ਤੇ 5 ਸੁਹਾਣੇ ਥਾਣੇ ਦੇ ਵਿੱਚ ਐਫਆਈਆਰ ਦਰਜ ਹੋਈਆਂ। ਇਹਦੇ 20 ਐਫਆਈਆਰਾਂ 'ਚ 15 ਦੇ ਕਰੀਬ ਜਿਹੜੇ ਹੈਗੇ ਆ, ਜਿਹੜੇ ਬੰਦੇ ਇਹ ਇਲੀਗਲ ਮਾਈਨਿੰਗ ਕਰ ਰਹੇ ਸੀ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਇੱਕ ਜੀਸੀਬੀ ਮਸ਼ੀਨ, 14 ਟਿੱਪਰ, 3 ਟਰੈਕਟਰ ਟਰਾਲੀ ਤੇ 5 ਦੇ ਕਰੀਬ ਡੰਪ ਜਿਹੜੇ ਇਲੀਗਲ ਬਣਾਏ ਗਏ ਸੀਗੇ, ਜਿੱਥੇ ਇਹ ਮਿੱਟੀ ਲਿਜਾ ਕੇ ਸਟੋਰ ਕੀਤੀ ਜਾ ਰਹੀ ਸੀ, 5 ਡੰਪ ਇਹਦੇ ਵਿੱਚ ਸੀਜ਼ ਕੀਤੇ ਗਏ ਆ। ਮਾਈਨਿੰਗ ਡਿਪਾਰਟਮੈਂਟ ਔਰ ਸਿਵਲ ਪ੍ਰਸ਼ਾਸਨ ਦੀ ਇਹਦੇ 'ਚ ਨਾਲ ਹੈਲਪ ਲਈ ਗਈ ਸੀ। ਸਰ, ਇਹ ਬਰੀਫਿੰਗ। ਹੋਰ ਕੋਈ
ਸਰ, ਕਿੰਨੀਆਂ ਥਾਵਾਂ ਤੇ ਕਿਹੜੀ ਕਿਹੜੀ FIR ਹੋਈ ਹੈ, ਦੱਸ ਦੋਗੇ ਥੋੜਾ ਜਿਹਾ?
ਇਹ ਐਫਆਈਆਰ ਜਿਹੜੀਆਂ ਹੈਗੀਆਂ 7 ਡਿਫਰੈਂਟ ਪੁਲਿਸ ਸਟੇਸ਼ਨਸ ਦੇ ਵਿੱਚ 20 ਐਫਆਈਆਰਾਂ ਦਰਜ ਹੋਈਆਂ, ਜਿਹਦੇ 'ਚ 15 ਵਿਅਕਤੀ ਗ੍ਰਿਫਤਾਰ ਕੀਤੇ ਗਏ ਹਨ।
ਸਰ, ਜਿਹੜੇ ਮਾਈਨਿੰਗ ਹੋ ਰਹੀ ਸੀਗੀ, ਇਹ ਕਿੰਨੇ ਚਿਰ ਤੋਂ ਹੋ ਰਹੀ ਸੀ?
ਇਹ ਮਾਈਨਿੰਗ ਅਲੱਗ-ਅਲੱਗ ਟਾਈਮ ਤੋਂ, ਦੇਖੋ, ਅਲੱਗ-ਅਲੱਗ ਜਿਹੜੀ ਤਾਂ ਲੀਗਲ ਮਾਈਨਿੰਗ ਹੈਗੀ ਆ, ਉਹ ਤਾਂ ਲੀਗਲੀ ਚੱਲਦੀ ਰਹਿੰਦੀ ਹੈਗੀ ਹੈ, ਲੇਕਿਨ ਅਲੱਗ-ਅਲੱਗ ਕੋਈ ਕਿਤੇ ਕੋਈ ਕਿਤੇ, ਜਿੱਥੇ ਇਹਨਾਂ ਨੂੰ ਜਗ੍ਹਾ ਮਿਲਦੀ ਹੈਗੀ, ਜਿਹੜੇ ਇਲੀਗਲ ਕਦੇ ਉੱਥੇ ਟਿੱਪਰ ਭਰ ਲਿਆ, ਕਿਤੇ ਕੋਈ ਮਸ਼ੀਨ ਲਾ ਲਈ, ਪੋਕਲੇਨ ਜਾਂ ਕੁਛ, ਅਲੱਗ-ਅਲੱਗ ਟਾਈਮ ਤੇ ਲਾਉਂਦੇ ਰਹਿੰਦੇ। ਹੁਣ ਥੋੜੀ ਧੁੰਦਾਂ ਕਰਕੇ ਤਾਂ ਜ਼ਿਆਦਾ ਫਾਇਦਾ ਚੱਕਦੇ ਹੋਏ ਵੀ ਹਨੇਰੇ 'ਚ ਮੁਸ਼ਕਿਲ ਹੁੰਦੀ ਹੈ ਦੇਖਣ 'ਚ, ਤਾਂ ਜ਼ਿਆਦਾ ਮਾਈਨਿੰਗ ਵਧੀ ਸੀ, ਉਹਦੇ ਖਿਲਾਫ ਇਹ ਆਪਰੇਸ਼ਨ ਕੀਤਾ ਗਿਆ।
ਇੱਕ ਸਵਾਲ ਇਹ ਹੈ ਕਿ ਕੋਈ ਕੁਝ ਬੀਜੇਪੀ ਲੀਡਰਸ ਵੱਲੋਂ ਪਹਿਲਾਂ ਇੱਥੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਜਾਂ ਫਿਰ ਅਕਾਲੀ ਦਲ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਉਹ ਕਿਹਾ ਗਿਆ ਕਿ ਕਈ ਇਲੀਗਲ ਮਾਈਨਿੰਗ ਹੋ ਰਹੀ ਹੈ, ਉਹਨੂੰ ਦੇਖਦੇ ਹੋਏ ਕੀਤਾ ਗਿਆ ਕਿ ਕਿਉਂਕਿ ਇਹ ਹੋਰ ਨਵੇਂ ਤੌਰ ਤੇ ਕਰ ਰਹੇ ਸੀਗੇ, ਉਹਨਾਂ ਨੂੰ ਕੀਤਾ ਗਿਆ?
ਜੀ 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 ਜੀ। ਨਹੀਂ, ਦੇਖੋ, ਮਾਈਨਿੰਗ ਜਿਹੜੀ ਹੈਗੀ ਹੈ ਨਾ, ਉਹ ਪੁਲਿਸ ਲਈ ਵੀ, ਸਿਵਲ ਲਈ, ਕਿਉਂਕਿ ਜੀਓ ਫੈਂਸਿੰਗ ਲਈ ਕਿ ਲੀਗਲ ਕਿਹੜੀ, ਇਲੀਗਲ ਕਿਹੜੀ, ਬੜੀ ਦਿੱਕਤ ਆਉਂਦੀ ਹੈਗੀ ਹੈ। ਕਈ ਵਾਰ ਜਿਹਨੇ ਲੀਗਲ ਠੇਕਾ ਲਿਆ, ਉਹ ਵੀ ਆਪਣੀ ਓਵਰਰੀਚ ਕਰਦਾ ਹੋਇਆ ਇਲੀਗਲ ਬਣਾ ਦਿੰਦਾ ਉਹਨੂੰ। ਤਾਂ ਇਹ ਜਿਹੜੀ ਕਿਸੇ ਦੇ ਕਹਿਣ ਤੇ ਜਾਂ ਉਹਦੇ ਕਰਕੇ ਨਹੀਂ, ਇਸ ਤਰ੍ਹਾਂ ਪੋਲੀਟੀਕਲ ਚੱਲ ਰਿਹਾ, ਲੇਕਿਨ ਅਦਰਵਾਈਜ਼ ਜਿਹੜੀ ਹੈਗੀ ਕੋਆਰਡੀਨੇਟਡ ਐਫਰਟ, ਕਿਉਂਕਿ ਬੜੀ ਦੇਰ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਪਿਛਲੇ 15-20 ਦਿਨ ਤੋਂ ਕਿ ਅਲੱਗ-ਅਲੱਗ ਜਗ੍ਹਾ ਤੇ ਇਲੀਗਲ ਮਾਈਨਿੰਗ ਹੋ ਰਹੀ ਹੈ, ਤਾਂ ਉਹਨੂੰ ਦੇਖਦੇ ਹੋਏ ਇਹ ਐਕਸ਼ਨ ਲਿਆ ਗਿਆ ਸੀ।
ਇਸ ਕਿਉਂਕਿ ਸਰੇਆਮ ਮਾਈਨਿੰਗ ਚੱਲ ਰਹੀ ਹੈ, ਤਾਂ ਫਿਰ ਆਖਿਰਕਾਰ ਕੋਈ ਪਤਾ ਲੱਗਿਆ ਕੌਣ ਸੀ ਪਿੱਛੇ?
ਨਹੀਂ, ਇਹਦੇ ਵਿੱਚ ਦੇਖੋ, ਹਲੇ ਕੱਲ੍ਹ ਐਫਆਈਆਰ ਦਰਜ ਹੋਈਆਂ। ਪੰਜਾਬ ਸਰਕਾਰ ਦਾ, ਮਾਨਯੋਗ ਸੀਐਮ ਸਾਹਿਬ ਦਾ, ਡੀਜੀਪੀ ਸਾਹਿਬ ਦਾ ਤੇ ਲੋਕਲ ਜਿਹੜੇ ਸਾਡੇ ਲੀਡਰ ਐਮਐਲਏ ਹੈਗੇ ਆ, ਕਿਸੇ ਦਾ ਕੋਈ ਇਹਦੇ ਵਿੱਚ ਬੜਾ ਕਲੀਅਰ ਇੱਕੋ ਹੀ ਇੰਸਟਰਕਸ਼ਨ ਹੈਗੀ ਹੈ ਵੀ ਜਿਹੜੀ ਮਾਈਨਿੰਗ ਹੋਣੀ ਉਹ ਲੀਗਲ ਮਾਈਨਿੰਗ ਹੋਊਗੀ, ਜਿਹਤੋਂ ਸਰਕਾਰ ਨੂੰ ਰੈਵਨਿਊ ਆਊਗਾ। ਇਲੀਗਲ ਮਾਈਨਿੰਗ ਚਾਹੇ ਉਹਦੇ ਨਾਲ ਜਿਹੜਾ ਹੈਗਾ ਰੈਵਨਿਊ ਦਾ ਵੀ ਨੁਕਸਾਨ ਹੁੰਦਾ, ਉਹਦੇ ਨਾਲ ਜਿਹੜਾ ਹੈਗਾ ਤੁਹਾਡਾ ਐਨਵਾਇਰਮੈਂਟ ਦੇ ਵੀ, ਕਿਉਂਕਿ ਨੋਰਮਸ ਵਗੈਰਾ ਨਹੀਂ ਫੋਲੋ ਕਰਦੇ, ਤਾਂ ਉਹਦੇ ਬਾਰੇ ਬੜੀਆਂ ਸਪਸ਼ਟ ਆਦੇਸ਼ ਜਿਹੜੇ ਹੈਗੇ ਆ ਉਹ ਸਰਕਾਰ ਵੱਲੋਂ, ਮਾਨਯੋਗ ਸੀਐਮ ਸਾਹਿਬ ਵੱਲੋਂ ਹੈਗੇ ਵੀ ਉਹ ਬਿਲਕੁਲ ਵੀ ਨਹੀਂ ਚੱਲਣ ਦੇਣੀ।
ਸਰ ਜਿਹੜੇ
ਐਸਐਸਪੀ ਸਾਹਿਬ, ਇਹਦੇ ਵਿੱਚ ਇੱਕ ਸਵਾਲ ਇਹ ਵੀ ਆਉਂਦਾ ਕਿ ਅਕਸਰ ਜਦੋਂ ਮਾਈਨਿੰਗ ਦੇ ਇਦਾਂ ਕੁਝ ਕੇਸਿਸ ਹੁੰਦੇ ਨੇ, ਜਾਂ ਤੇ ਟਿੱਪਰ ਡਰਾਈਵਰ ਫੜਿਆ ਜਾਂਦਾ ਜਾਂ ਫਿਰ ਕੋਈ ਲੋਅਰ ਲੈਵਲ ਦਾ ਬੰਦਾ ਫੜਿਆ ਜਾਂਦਾ।
ਤੇ ਉਹਦੇ 'ਚ ਜੀ
ਜਿਹੜਾ ਮੇਨ ਮਾਈਨਿੰਗ ਕਰਤਾ ਹੁੰਦਾ ਉਹ ਬਚ ਜਾਂਦਾ, ਉਹਨੂੰ ਕਿੱਦਾਂ?
ਦੇਖੋ, ਜਿਹੜਾ ਇਹਦਾ ਪ੍ਰੋਸੈਸ ਹੈਗਾ ਉਹੀ ਇਹੀ ਹੈ ਜੀ। ਜਦੋਂ ਇੱਕ ਆਪਾਂ ਨੇ ਟਿੱਪਰ ਫੜ ਲਿਆ ਜਿਹਦੇ ਕੋਲ ਕਾਗਜ਼ ਪੱਤਰ ਨਹੀਂ ਸਹੀ ਹੈਗੇ ਵੀ ਉਹ ਕਿੱਥੋਂ ਮਾਈਨ ਲੈ ਕੇ ਆਇਆ, ਇਲੀਗਲ ਲੈ ਕੇ ਆਇਆ, ਉਹ ਤੋਂ ਹੀ ਅੱਗੇ ਟ੍ਰੇਲ ਚੱਲ ਸਕਦੀ ਹੈ। ਤਾਂ ਉਹ ਜਿਹੜੇ 15 ਵਿਅਕਤੀ ਹੁਣ ਅਸੀਂ ਫੜੇ ਹੈਗੇ ਆ, ਉਹਨਾਂ ਦੀ ਪੁੱਛਤਾਛ ਕੀਤੀ ਜਾਊਗੀ, ਤਫਤੀਸ਼ ਅੱਗੇ ਵਧਾਈ ਜਾਊਗੀ। ਉਹ 'ਚ ਜਿਹਦਾ ਵੀ ਨਾਮ ਆਊਗਾ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਪ੍ਰਾਈਮਾ ਫੇਸੀਆ ਦੇ ਵਿੱਚ ਕੋਈ ਪੋਲੀਟੀਕਲ ਨਾਮ ਸਾਹਮਣੇ ਆਇਆ?
ਜੀ ਨਹੀਂ, ਹਾਲੇ ਤੱਕ ਕੋਈ ਨਹੀਂ। ਹਾਲੇ ਤਾਂ ਮੈਂ ਦੱਸ ਰਿਹਾ ਵੀ ਕੱਲ੍ਹ ਦੀ ਗੱਲ ਹੈਗੀ ਹੈ, ਤੇ ਜੇ ਕੋਈ ਆਊਗਾ ਵੀ ਤਾਂ ਉਹਦੇ ਬਾਰੇ ਮੈਂ ਤੁਹਾਨੂੰ ਦੁਬਾਰਾ ਜਿਵੇਂ ਪਹਿਲਾਂ ਦੱਸ ਚੁੱਕਿਆ ਵੀ ਮਾਨਯੋਗ ਸੀਐਮ ਸਾਹਿਬ ਦੀਆਂ, ਡੀਜੀਪੀ ਸਾਹਿਬ ਦੀਆਂ ਬੜੀਆਂ ਕਲੀਅਰ ਹਦਾਇਤਾਂ ਹੈਗੀਆਂ ਵੀ ਕਿਸੇ ਨੂੰ ਵੀ ਚਾਹੇ ਕਿਸੇ ਦਾ ਵੀ ਨਾਮ ਆਉਂਦਾ ਹੋਵੇ ਉਹਨੂੰ ਬਖਸ਼ਿਆ ਨਹੀਂ ਜਾਊਗਾ, ਜਿਹੜੀ ਬਣਦੀ ਲੀਗਲ ਕਾਰਵਾਈ ਹੋਊਗੀ ਉਹ ਕੀਤੀ ਜਾਵੇਗੀ।
ਸਰ, ਜਿਹੜੇ ਮਾਈਨਿੰਗ ਕਰਦੇ ਨੇ, ਇਹ ਲੋਕਲ ਪੰਜਾਬ ਦੇ ਬੰਦੇ ਕਿ ਕੋਈ ਅਦਰ ਸਟੇਟ ਤੋਂ ਇੱਥੇ ਆ ਕੇ ਮਾਈਨਿੰਗ ਕਰਦੇ ਪਏ ਨੇ?
ਨਹੀਂ, ਅਦਰ ਦੇਖੋ, ਅਦਰ ਸਟੇਟ ਦਾ ਮੈਂ ਇਹ ਨਹੀਂ ਕਹਿ ਸਕਦਾ ਕਿਹਨੇ ਕਿਸੇ ਨੇ ਅਗਰ ਠੇਕਾ ਲਿਆ ਹੋਗਾ। ਇਲੀਗਲ ਮਾਈਨਿੰਗ ਦੇ ਵਿੱਚ ਬਹੁਤ ਬੰਦੇ ਡਰਾਈਵਰ ਜਿਹੜੇ ਫੜੇ ਗਏ ਉਹ ਬਾਹਰਲੀਆਂ ਸਟੇਟਾਂ ਦੇ ਵੀ ਹੈਗੇ ਆ। ਉਹਨਾਂ ਨੇ ਅੱਗੇ ਹੁਣ ਤਫਤੀਸ਼ ਕਰਾਂਗੇ ਵੀ ਇਹ ਕਿੱਥੋਂ ਕਿੱਥੋਂ ਲੈ ਕੇ ਆਉਂਦੇ ਸੀਗੇ, ਕਿੱਧਰੋਂ ਇਹਨਾਂ ਨੇ ਜਿਹੜੇ ਟਿੱਪਰ ਵਗੈਰਾ ਭਰਵਾਏ ਸੀਗੇ, ਉਹ ਲੀਗਲ ਖੱਡ ਸੀਗੀ ਨਹੀਂ ਸੀਗੀ, ਕਿਵੇਂ ਓਵਰਰੀਚ ਕੀਤਾ ਗਿਆ, ਉਹਦੇ ਉੱਪਰ ਜਿਹੜੀ ਵੀ ਕਾਰਵਾਈ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਉਹ ਕੀਤੀ ਜਾਊਗੀ।
ਐਸਐਸਪੀ ਸਾਹਿਬ, ਇੱਕ ਵਾਰੀ ਦੱਸੋ ਕਿ ਮਾਜਰੀ ਤੋਂ ਕਿੰਨੇ ਸੀ FIR ਹੋਈਆਂ ਨੇ ਤੇ ਕਿੰਨੇ?
ਮਾਜਰੀ ਤੋਂ ਮੈਂ ਤੁਹਾਨੂੰ ਪ੍ਰੈਸ ਨੋਟ ਵੀ ਦੇ ਦਾਂਗੇ ਵੈਸੇ, ਪਰ ਮਾਜਰੀ ਤੋਂ 7 ਹੈ ਜੀ, 3 ਮੁੱਲਾਂਪੁਰ ਦੀਆਂ ਹੈਗੀਆਂ, ਇੱਕ ਸਿਟੀ ਕੁਰਾਲੀ, ਸਦਰ ਕੁਰਾਲੀ, ਇੱਕ ਹੰਡੇਸਰਾ ਥਾਣਾ ਜਿਹੜਾ ਡੇਰਾਬੱਸੀ 'ਚ ਪੈਂਦਾ, 2 ਡੇਰਾਬੱਸੀ ਤੇ 5 ਸੁਹਾਣੇ ਥਾਣੇ ਦੀ FIR।
ਹਾਂਜੀ।
Sir, Majri ਕਿੰਨੇ ਟਿੱਪਰ ਫੜੇ ਜੀ?
ਮਾਜਰੀ 7 ਦੇ 7 FIR ਸੀ।
ਅੱਛਾ, ਕੁਛ ਇਹ ਵੀ ਪਤਾ ਲੱਗਿਆ ਸੂਤਰਾਂ ਦੇ ਹਵਾਲੇ ਤੋਂ ਕਿ ਇੱਥੇ ਖਾਲੀ ਟਿੱਪਰ ਲਿਜਾ ਕੇ ਫਿਰ ਰੋਪੜ ਵਾਲੇ ਪਾਸੇ ਤੋਂ ਭਰ ਕੇ ਲਿਆਏ ਜੀ, ਕੋਈ ਇਸ ਤਰ੍ਹਾਂ ਹੈ ਸਹੀ?
ਇੰਨੀ ਵਿਹਲਾ ਕੋਈ ਹੈ ਨਹੀਂ ਜੀ ਵੀ ਆਹ ਕੰਮ ਪਹਿਲਾਂ ਅਸੀਂ ਟਿੱਪਰ ਫੜੀਏ ਤੇ ਭਰ ਕੇ।
ਨਹੀਂ, ਪ੍ਰੈਸ ਕਾਨਫਰੰਸ ਕਰਨ ਫਿਰਦੇ ਜੀ ਦੂਜੇ ਪਾਸੇ ਤੋਂ ਜੀ।
ਦੇਖੋ, ਜਿਹੜਾ ਬੰਦਾ ਹੁਣ ਫੜਿਆ ਜਾਂਦਾ ਉਹਨੇ ਤਾਂ ਆਪਣੀ ਸਫਾਈ 'ਚ ਕੁਝ ਨਾ ਕੁਝ ਕਹਿਣਾ, ਜੇ ਹੁਣ ਇੰਨਾ ਮੈਨੂੰ ਲੱਗਦਾ ਨਹੀਂ ਕੋਈ ਇੰਨਾ ਵਿਹਲਾ ਹੋਊਗਾ ਵੀ ਜਾ ਕੇ ਉਹਨੇ।
ਸਰ, ਇਹ ਰੇਤ ਮਾਫੀਆ ਹੀ ਕਹਿ ਸਕਦੇ ਹਾਂ ਅਸੀਂ ਟੋਟਲ, ਜਿਹੜਾ ਹਾਲੇ ਤੱਕ ਨਹੀਂ ਕਾਬੂ ਆ ਰਿਹਾ?
ਨਹੀਂ, ਬਿਲਕੁਲ ਦੇਖੋ ਜੀ, ਨਹੀਂ, ਕਾਬੂ ਤਾਂ ਬਿਲਕੁਲ ਕਰਾਂਗੇ ਜੀ, ਜਿਹੜਾ ਵੀ ਬੰਦਾ ਹੋਊਗਾ, ਜੇ ਕੋਈ ਮਾਫੀਆ ਵੀ ਹੋਊਗਾ, ਆਰਗੇਨਾਈਜ਼ਡ ਵੇ ਦੇ ਵਿੱਚ ਹੋਊਗਾ ਤਾਂ ਉਹਦੇ ਤੇ ਆਪਾਂ ਐਕਸ਼ਨ ਲਵਾਂਗੇ
ਬਹੁਤ ਸਾਰੀਆਂ ਥਾਵਾਂ ਤੇ ਡਿਸਿਲਟਿੰਗ ਦੇ ਨਾਮ ਨੂੰ ਲੈ ਕੇ ਜਿਹੜੀ ਹੈ ਇਲੀਗਲ ਮਾਈਨਿੰਗ ਕੀਤੀ ਜਾਂਦੀ ਹੈ, ਉਸ ਤਰੀਕੇ ਦੇ ਪੁਲਿਸ ਉਸ ਥਾਵਾਂ ਤੇ ਕਿਸ ਤਰੀਕੇ ਨਾਲ ਰੇਡ ਕਰ?
ਜੀ। ਜੀ, ਤੇ ਡੀਸਿਲਟਿੰਗ ਦੇ ਲਈ ਦੇਖੋ ਬਾਰ-ਬਾਰ ਅਸੀਂ ਜਿਹੜਾ ਹੈਗਾ ਐਕਸੀਅਨ ਮਾਈਨਿੰਗ ਜਾਂ DEO mining ਜਿਹੜੇ ਹੁੰਦੇ ਉਹਨਾਂ ਨਾਲ ਤਾਲਮੇਲ ਕੀਤਾ ਹੋਇਆ, ਤਾਂ ਉਹਨਾਂ ਨਾਲ ਅਸੀਂ ਯੂਜ਼ ਕਰਕੇ ਵੀ ਜਿਹੜੀ ਅਗਰ ਰਾਤ ਨੂੰ ਕੋਈ ਟਰੱਕ ਫੜਿਆ ਜਾਂਦਾ, ਕੁਛ ਕਰਿਆ ਜਾਂਦਾ, ਕਿੱਥੋਂ ਆਇਆ ਜੀ, ਜਿਹੜੀ ਜ਼ਮੀਨ 'ਚੋਂ ਆਈ ਉਹ ਡੀਸਿਲਟਿੰਗ ਲਈ ਦਿੱਤੀ ਹੈ ਸਰਕਾਰ ਨੇ, ਨਹੀਂ ਦਿੱਤੀ, ਨਹਿਰ 'ਚੋਂ ਆਇਆ, ਜਿਵੇਂ ਵੀ ਹੈ, ਉਹ ਅਸੀਂ ਫਿਰ ਉਹ ਮਾਈਨਿੰਗ ਡਿਪਾਰਟਮੈਂਟ ਤੋਂ ਰਿਪੋਰਟ ਲੈਂਦੇ ਹਾਂ। ਅਗਰ ਕੋਈ ਫੜਿਆ ਜਾਂਦਾ, ਅਗਰ ਮਾਈਨਿੰਗ ਡਿਪਾਰਟਮੈਂਟ ਕਹਿ ਦਿੰਦਾ ਜੀ ਵੀ ਇਸ ਤਰ੍ਹਾਂ ਇਹ ਬਿਲਕੁਲ ਲੀਗਲ ਹੈਗਾ, ਤਾਂ ਉਹ 'ਤੇ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਜੇ ਉਹ ਲਿਖ ਕੇ ਸਾਨੂੰ ਦੇ ਦਿੰਦੇ ਵੀ ਜਿਹੜਾ ਇਹ ਜਿੱਥੋਂ ਵੀ ਡੀਸਿਲਟਿੰਗ ਕੀਤੀ ਗਈ ਹੈਗੀ ਹੈ ਇਹ ਲੀਗਲ ਖੱਡ ਨਹੀਂ ਸੀਗੀ, ਉਹ 'ਤੇ ਫਿਰ ਅਸੀਂ ਬਣਦੀ ਕਾਰਵਾਈ ਜਿਹੜੀ ਐਸ ਪਰ।
ਮਾਜਰੀ ਬਲਾਕ ਉਹ ਬਲਾਕ ਹੈ ਜਿੱਥੇ ਸ਼ਾਇਦ ਮਾਈਨਿੰਗ ਦੀ ਪਰਮਿਸ਼ਨ ਹੀ ਨਹੀਂ ਹੈ, ਉਸ ਦੇ ਬਾਵਜੂਦ ਮਾਈਨਿੰਗ ਹੋ ਰਹੀ ਹੈ, ਪਹਿਲੀ ਗੱਲ।
ਜੀ ਜੀ
ਦੂਸਰੀ ਚੀਜ਼, ਤੁਸੀਂ ਬਾਹਰ ਟਿੱਪਰ ਦੇਖੇ ਹੋਣਗੇ, ਕਿਸੇ ਵੀ ਟਿੱਪਰ ਦੀ ਫਿਟਨੈਸ ਜਾਂ ਕਹਿ ਲਈਏ ਇੰਸ਼ੋਰੈਂਸ ਜਾਂ ਕਹਿ ਲਈਏ ਪੋਲਿਊਸ਼ਨ ਨਹੀਂ ਹੈ।
ਜੀ ਬਿਲਕੁਲ ਜੀ ਜੀ
ਤੁਹਾਨੂੰ ਨਹੀਂ ਲੱਗਦਾ ਡਿਪਾਰਟਮੈਂਟਲ ਕੋਤਾਹੀ ਹੈ? 2022 ਦੀ, 2023 ਦੀਆਂ ਉਹ ਫਿਟਨੈਸ ਮੁੱਕੀਆਂ ਹੋਈਆਂ ਨੇ ਬਹੁਤ ਸਾਰੇ ਦੀਆਂ।
ਜੀ ਜੀ। ਇਹ ਜਿਵੇਂ ਹੁਣ ਜਿਹੜਾ ਜਿਹੜਾ ਟਰੱਕ ਹੁਣ ਆਪਾਂ ਫੜ ਲਿਆ, ਉਹਨੂੰ ਜਦੋਂ ਰਿਲੀਜ਼ ਕਰਦੇ ਹਾਂ ਸੁਪਰਦਾਰੀ ਦਾ ਸਾਰੇ ਕਾਗਜ਼ ਦੇਖ ਕੇ ਕੀਤੇ ਜਾਂਦੇ ਹੈਗੇ, ਠੀਕ ਹੈ ਜੀ। ਇਹ ਜਿਹੜੀ ਤੁਸੀਂ ਕਰ ਰਹੇ ਹੋ ਮਾਈਨਿੰਗ ਵੀ ਇਲੀਗਲ, ਵੀ ਇਹਨਾਂ ਦੀ ਮਾਈਨਿੰਗ ਦੀ ਪਰਮਿਸ਼ਨ ਨਹੀਂ ਹੈਗੀ, ਤਾਂ ਜਿਹਦੀ ਨਹੀਂ ਹੋਊਗੀ ਉਹ 'ਤੇ ਉਹੀ ਬਣਦੀ ਕਾਰਵਾਈ ਕੀਤੀ ਗਈ ਹੈ, ਤਾਂ ਹੀ FIR register ਕੀਤੀ ਗਈ ਹੈ।
ਸਰ, ਕੁਝ ਕ੍ਰੈਸ਼ਰਾਂ ਕੋਲ ਲਾਇਸੈਂਸ ਵੀ ਹੈ ਜੀ ਇੱਥੇ ਜਿਹੜੇ
ਦੂਸਰਾ ਸਰ, ਜਿਸ ਤਰੀਕੇ ਸੇ
ਨਹੀਂ, ਕੁਛ ਕੋਲ ਹੋਊਗਾ ਜੀ, ਉਹ ਚੈੱਕ ਕਰ ਲੈਂਦੇ ਹਾਂ ਜਿਹਦੇ ਕੋਲ ਹੋਊਗਾ। ਤਾਂ ਕ੍ਰਸ਼ਰ ਤੇ ਤਾਂ ਵੈਸੇ ਵੀ ਅਸੀਂ ਡਾਇਰੈਕਟਲੀ ਨਹੀਂ ਕੋਈ FIR ਕੀਤੀ, ਕ੍ਰਸ਼ਰਸ ਨੂੰ ਥਰੂ ਮਾਈਨਿੰਗ ਡਿਪਾਰਟਮੈਂਟ ਦੇ ਨੋਟਿਸ 'ਚ ਲਿਆ ਕੇ ਜਿਹੜੀ ਹੈਗੀ ਉਹ ਨੋਟਿਸ ਦਿੱਤੇ ਗਏ ਨੇ।
ਸਰ, ਕੀ ਇਹ ਅਰਾਵਲੀ ਹਿਲਸ ਦੇ ਕਰਕੇ ਹੀ ਸਾਰੀ ਸਖਤੀ ਕੀਤੀ ਜਾ ਰਹੀ ਹੈ, ਕਿਉਂਕਿ ਉੱਥੋਂ ਜਿਹੜਾ ਸਟ੍ਰਿਕਟਨੈਸ ਪੂਰੇ ਕੰਟਰੀ 'ਚ ਹੋਣੀ ਹੈ?
ਜੀ ਨਹੀਂ, ਦੇਖੋ, ਜਿਹੜੀ ਅਰਾਵਲੀ ਹਿਲਸ ਦੀ ਜਾਂ ਕਿਤੇ ਦੀ ਵੀ ਗੱਲ ਹੋਵੇ, ਇੱਕ ਜਿਹੜਾ ਇਹ ਨਹੀਂ ਹੈ ਵੀ ਅੱਜ ਮਾਈਨਿੰਗ 'ਚ ਪਹਿਲੀ ਵਾਰੀ ਆਪਰੇਸ਼ਨ ਹੋ ਗਿਆ, ਪਹਿਲਾਂ ਵੀ ਹੁੰਦੇ ਰਹੇ ਤਾਂ ਅੱਗੇ ਵੀ ਚੱਲਦੇ ਰਹਿਣਗੇ ਇਸ ਤਰ੍ਹਾਂ। ਉਹ ਤਾਂ ਇੱਕ ਅਲੱਗ ਚਲੋ ਫੈਕਟ ਹੈਗਾ ਹੀ ਆ ਉਹ।